ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਰਬੰਸ ਦਾਨੀ
ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇਤਿਹਾਸ ਦੇ ਉਸ ਸੁਨਹਿਰੀ ਪੰਨੇ ਤੇ, ਜਿੱਥੇ ਸੱਚ ਦੀ ਕਲਮ ਨੇ ਅਨਿਆਂ ਦੇ ਸਾਮਰਾਜ ਨੂੰ ਲਲਕਾਰਿਆ। ਇਹ ਕਹਾਣੀ ਹੈ ਸ੍ਰੀ Guru Gobind Singh Ji ਦੇ ਜ਼ਫਰਨਾਮੇ ਦੀ, ਉਸ ਚਿੱਠੀ ਦੀ, ਜਿਸ ਨੇ ਮੁਗਲ ਸਮਰਾਟ Aurangzeb ਦੇ ਦਿਲ ਵਿੱਚ ਸੱਚ ਦੀ ਚੁਭਣ ਪੈਦਾ ਕਰ ਦਿੱਤੀ। ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਤੇ ਧੋਖੇ ਨਾਲ ਹਮਲਾ ਹੋਇਆ, ਜਦੋਂ ਸੱਚ ਨੂੰ ਕੁਚਲਣ ਦੀ ਸਾਜ਼ਿਸ਼ ਰਚੀ ਗਈ, ਤਾਂ ਗੁਰੂ ਜੀ ਨੇ ਆਪਣੀ ਕਲਮ ਚੁੱਕੀ ਅਤੇ ਲਿਖਿਆ Zafarnama, ਜਿੱਤ ਦਾ ਪੱਤਰ।
ਇਹ ਸਿਰਫ ਇੱਕ ਚਿੱਠੀ ਨਹੀਂ ਸੀ, ਸਗੋਂ ਸੱਚ, ਧਰਮ ਅਤੇ ਹੌਸਲੇ ਦੀ ਅਜਿਹੀ ਮਿਸਾਲ ਸੀ, ਜਿਸ ਨੇ ਇਤਿਹਾਸ ਦੀ ਦਿਸ਼ਾ ਬਦਲ ਦਿੱਤੀ। ਤੁਸੀਂ ਕੀ ਜਾਣਨਾ ਚਾਹੁੰਦੇ ਹੋ ਕਿ ਉਸ ਜ਼ਫਰਨਾਮੇ ਵਿੱਚ ਕੀ ਲਿਖਿਆ ਸੀ? ਕਿਵੇਂ ਗੁਰੂ ਜੀ ਨੇ Aurangzeb ਨੂੰ ਉਸ ਦੀਆਂ ਕਰਤੂਤਾਂ ਦਾ ਆਇਨਾ ਵਿਖਾਇਆ? ਤਾਂ ਆਓ, ਸਾਡੇ ਚੈਨਲ ਗੁਰੂ ਮਰਿਆਦਾ ਦੇ ਇਸ ਸਫ਼ਰ ਵਿੱਚ ਸਾਡੇ ਨਾਲ ਜੁੜੋ ਅਤੇ ਸੁਣੋ ਇਸ ਜ਼ਫਰਨਾਮੇ ਦੀ ਪੂਰੀ ਕਹਾਣੀ, ਸ਼ਬਦ ਦਰ ਸ਼ਬਦ, ਜਿਸ ਵਿੱਚ ਸੱਚ ਦੀ ਗੂੰਜ ਅਤੇ ਧਰਮ ਦੀ ਜਿੱਤ ਸਮਾਈ ਹੋਈ ਹੈ। Zafarnama, ਭਾਈਓ ਅਤੇ ਬਹਿਣੋ, ਸਿਰਫ ਇੱਕ ਪੱਤਰ ਨਹੀਂ ਸੀ। ਇਹ ਸੀ ਸ੍ਰੀ Guru Gobind Singh Ji ਦੀ ਆਤਮਾ ਦੀ ਆਵਾਜ਼, ਜਿਸ ਵਿੱਚ ਉਹਨਾਂ ਨੇ Aurangzeb ਨੂੰ ਸਿੱਧੇ ਤੌਰ ਤੇ ਲਲਕਾਰਿਆ।
ਇਹ ਪੱਤਰ 1705 ਵਿੱਚ ਲਿਖਿਆ ਗਿਆ ਸੀ, ਜਦੋਂ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਜੀ ਦੀਨਾ ਪਿੰਡ ਵਿੱਚ ਸਨ। ਇਸ ਪੱਤਰ ਨੂੰ ਲਿਖਣ ਦਾ ਮਕਸਦ ਸੀ Aurangzeb ਨੂੰ ਉਸ ਦੀਆਂ ਧੋਖੇਬਾਜ਼ੀਆਂ ਅਤੇ ਅਨਿਆਂ ਦੀ ਯਾਦ ਦਿਵਾਉਣਾ। ਚਮਕੌਰ ਦੀ ਜੰਗ, ਜਿਸ ਵਿੱਚ ਗੁਰੂ ਜੀ ਦੇ 40 ਸਿੱਖਾਂ ਨੇ ਮੁਗਲ ਫੌਜ ਦੇ ਹਜ਼ਾਰਾਂ ਸਿਪਾਹੀਆਂ ਨਾਲ ਲੋਹਾ ਲਿਆ।
ਇਹ ਜੰਗ ਸਿਰਫ ਤਾਕਤ ਦੀ ਨਹੀਂ, ਸਗੋਂ ਸੱਚ ਅਤੇ ਧਰਮ ਦੀ ਸੀ। ਜਦੋਂ Aurangzeb ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਿਆ ਅਤੇ ਸਿੱਖਾਂ ਨੂੰ ਸੁਰੱਖਿਅਤ ਨਿਕਲਣ ਦਾ ਵਾਅਦਾ ਕੀਤਾ, ਤਾਂ ਉਸਨੇ ਆਪਣੀ ਕੁਰਾਨ ਦੀ ਸਹੁੰ ਤੋੜੀ ਅਤੇ ਧੋਖੇ ਨਾਲ ਹਮਲਾ ਕਰ ਦਿੱਤਾ। ਗੁਰੂ ਜੀ ਨੇ ਇਸ ਅਨਿਆਂ ਨੂੰ ਸਹਿਣ ਦੀ ਬਜਾਏ ਆਪਣੀ ਕਲਮ ਨਾਲ ਜਵਾਬ ਦਿੱਤਾ। ਜ਼ਫਰਨਾਮੇ ਦੇ 111 ਛੰਦਾਂ ਵਿੱਚ ਗੁਰੂ ਜੀ ਨੇ ਵਾਹਿਗੁਰੂ ਦੀ ਸਿਫਤ, Aurangzeb ਦੀਆਂ ਕਮਜ਼ੋਰੀਆਂ ਅਤੇ ਚਮਕੌਰ ਦੀ ਜੰਗ ਦੀਆਂ ਘਟਨਾਵਾਂ ਨੂੰ ਬਿਆਨ ਕੀਤਾ। ਆਓ, ਅਸੀਂ ਇਸ ਜ਼ਫਰਨਾਮੇ ਦੇ ਮੁੱਖ ਭਾਗਾਂ ਨੂੰ ਸਮਝਦੇ ਹਾਂ, ਪਰ ਪਹਿਲਾਂ ਇਹ ਜਾਣ ਲਈਏ ਕਿ ਇਹ ਪੱਤਰ ਕਿਉਂ ਲਿਖਿਆ ਗਿਆ।
ਜ਼ਫਰਨਾਮੇ ਦੇ ਸ਼ੁਰੂਆਤੀ 34 ਛੰਦ ਵਾਹਿਗੁਰੂ ਦੀ ਸਿਫਤ ਨੂੰ ਸਮਰਪਿਤ ਹਨ। ਗੁਰੂ ਜੀ ਲਿਖਦੇ ਹਨ: ਹੇ ਪਰਮਾਤਮਾ, ਤੂੰ ਸਰਬ ਵਿਆਪਕ ਹੈ, ਸਰਬ ਸ਼ਕਤੀਮਾਨ ਹੈ, ਤੇਰੀ ਮਹਿਮਾ ਅਪਾਰ ਹੈ ਅਤੇ ਤੂੰ ਸਾਰੇ ਸੰਸਾਰ ਦਾ ਪਾਲਣਹਾਰ ਹੈ। ਇਹ ਸ਼ਬਦ ਸਿਰਫ ਪਰਮਾਤਮਾ ਦੀ ਸਿਫਤ ਨਹੀਂ, ਸਗੋਂ ਗੁਰੂ ਜੀ ਦੀ ਅਟਲ ਸ਼ਰਧਾ ਨੂੰ ਵੀ ਦਰਸਾਉਂਦੇ ਹਨ। ਉਹਨਾਂ ਨੇ ਆਪਣੇ ਪਿਤਾ, ਮਾਤਾ, ਚਾਰ ਪੁੱਤਰ ਅਤੇ ਅਨੇਕ ਸਿੱਖਾਂ ਦੀ ਸ਼ਹਾਦਤ ਵੇਖੀ, ਪਰ ਉਹਨਾਂ ਦਾ ਵਿਸ਼ਵਾਸ ਵਾਹਿਗੁਰੂ ਵਿੱਚ ਅਡੋਲ ਰਿਹਾ।
ਇੱਕ ਓੰਕਾਰ, ਸਤਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ। ਇਸ ਦੀ ਵਿਆਖਿਆ: ਗੁਰੂ ਜੀ ਸਮਝਾਉਂਦੇ ਹਨ ਕਿ ਵਾਹਿਗੁਰੂ ਇੱਕ ਹੈ, ਸੱਚ ਦਾ ਨਾਮ ਹੈ ਅਤੇ ਉਹ ਸਾਰੇ ਸੰਸਾਰ ਦਾ ਸਿਰਜਣਹਾਰ ਹੈ। ਇਹ ਸਿਫਤ ਸਿੱਖੀ ਦੇ ਮੂਲ ਸਿਧਾਂਤਾਂ ਨੂੰ ਮਜ਼ਬੂਤ ਕਰਦੀ ਹੈ। ਜ਼ਫਰਨਾਮੇ ਦਾ ਦੂਜਾ ਹਿੱਸਾ, Aurangzeb ਨੂੰ ਲਲਕਾਰ।
ਗੁਰੂ ਜੀ ਨੇ 32 ਛੰਦਾਂ ਵਿੱਚ Aurangzeb ਨੂੰ ਸਿੱਧੇ ਤੌਰ ਤੇ ਸੰਬੋਧਨ ਕੀਤਾ। ਉਹਨਾਂ ਨੇ ਲਿਖਿਆ, ਤੂੰ ਕੁਰਾਨ ਦੀ ਸਹੁੰ ਤੋੜੀ, ਤੇਰੇ ਵਾਅਦਿਆਂ ਦੀ ਕੋਈ ਕੀਮਤ ਨਹੀਂ। ਤੂੰ ਧਰਮ ਦੇ ਨਾਮ ਤੇ ਅਧਰਮ ਕੀਤਾ ਅਤੇ ਸੱਚ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ। ਇਹ ਸ਼ਬਦ ਸਿਰਫ Aurangzeb ਨੂੰ ਨਹੀਂ, ਸਗੋਂ ਹਰ ਉਸ ਸ਼ਕਤੀ ਨੂੰ ਲਲਕਾਰਦੇ ਹਨ ਜੋ ਅਨਿਆਂ ਦਾ ਰਾਹ ਅਪਣਾਉਂਦੀ ਹੈ। ਤੇਰੀ ਫੌਜ ਨੇ ਧੋਖੇ ਨਾਲ ਹਮਲਾ ਕੀਤਾ, ਪਰ ਸਾਡੇ 40 ਸਿੱਖਾਂ ਨੇ ਤੇਰੇ ਹਜ਼ਾਰਾਂ ਨੂੰ ਰੋਕਿਆ। ਇਹ ਛੰਦ ਚਮਕੌਰ ਦੀ ਜੰਗ ਦੀ ਬਹਾਦਰੀ ਨੂੰ ਦਰਸਾਉਂਦਾ ਹੈ, ਜਿੱਥੇ ਸਿੱਖਾਂ ਨੇ ਅਸੰਭਵ ਨੂੰ ਸੰਭਵ ਕਰ ਵਿਖਾਇਆ। ਜ਼ਫਰਨਾਮੇ ਦਾ ਤੀਜਾ ਹਿੱਸਾ, ਚਮਕੌਰ ਦੀ ਜੰਗ ਦਾ ਵੇਰਵਾ। 24 ਛੰਦਾਂ ਵਿੱਚ ਗੁਰੂ ਜੀ ਨੇ ਚਮਕੌਰ ਦੀ ਜੰਗ ਦਾ ਜ਼ਿਕਰ ਕੀਤਾ। ਉਹਨਾਂ ਨੇ ਲਿਖਿਆ, ਇਹ ਜੰਗ ਨਹੀਂ ਸੀ, ਸਗੋਂ ਕਤਲੇਆਮ ਦੀ ਕੋਸ਼ਿਸ਼ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਨਹੀਂ ਹਾਰੇ। ਇਹ ਸ਼ਬਦ ਸਿੱਖਾਂ ਦੀ ਅਟਲ ਆਤਮਾ ਅਤੇ ਵਾਹਿਗੁਰੂ ਤੇ ਭਰੋਸੇ ਨੂੰ ਦਰਸਾਉਂਦੇ ਹਨ। ਜ਼ਫਰਨਾਮੇ ਦਾ ਚੌਥਾ ਹਿੱਸਾ, Aurangzeb ਦੀ ਨੈਤਿਕ ਹਾਰ। 15 ਛੰਦਾਂ ਵਿੱਚ ਗੁਰੂ ਜੀ ਨੇ Aurangzeb ਨੂੰ ਉਸ ਦੀਆਂ ਨੈਤਿਕ ਕਮਜ਼ੋਰੀਆਂ ਦਾ ਆਈਨਾ ਵਿਖਾਇਆ। ਉਹਨਾਂ ਨੇ ਲਿਖਿਆ, ਤੂੰ ਸਮਰਾਟ ਹੋ ਸਕਦਾ ਹੈ, ਪਰ ਤੇਰੇ ਵਿੱਚ ਨਾ ਤਾਂ ਸੱਚ ਹੈ, ਨਾ ਹੀ ਧਰਮ। ਇਹ ਸ਼ਬਦ Aurangzeb ਦੀ ਸੱਤਾ ਨੂੰ ਚੁਣੌਤੀ ਦਿੰਦੇ ਹਨ ਅਤੇ ਸਮਝਾਉਂਦੇ ਹਨ ਕਿ ਅਸਲ ਜਿੱਤ ਸੱਚ ਅਤੇ ਧਰਮ ਦੀ ਹੁੰਦੀ ਹੈ। ਜ਼ਫਰਨਾਮੇ ਦਾ ਪੰਜਵਾਂ ਹਿੱਸਾ, ਖਾਲਸੇ ਦੀ ਸ਼ਕਤੀ। ਛੰਦ 78 ਅਤੇ 79 ਵਿੱਚ ਗੁਰੂ ਜੀ ਨੇ ਖਾਲਸੇ ਦੀ ਅਟਲ ਸ਼ਕਤੀ ਦਾ ਜ਼ਿਕਰ ਕੀਤਾ। ਖਾਲਸਾ ਤੇਰੇ ਸਾਮਰਾਜ ਨੂੰ ਖਤਮ ਕਰ ਦੇਵੇਗਾ, ਕਿਉਂਕਿ ਸਾਡਾ ਰਾਹ ਸੱਚ ਦਾ ਹੈ।
ਇਹ ਸ਼ਬਦ ਸਿਰਫ Aurangzeb ਨੂੰ ਨਹੀਂ, ਸਗੋਂ ਹਰ ਅਨਿਆਂਕਾਰੀ ਸ਼ਕਤੀ ਨੂੰ ਚੇਤਾਵਨੀ ਸਨ। ਜ਼ਫਰਨਾਮੇ ਦਾ ਛੇਵਾਂ ਹਿੱਸਾ, Aurangzeb ਦੀ ਸਿਫਤ।
6 ਛੰਦਾਂ ਵਿੱਚ ਗੁਰੂ ਜੀ ਨੇ Aurangzeb ਦੀ ਸਿਫਤ ਵੀ ਕੀਤੀ, ਪਰ ਇਹ ਸਿਫਤ ਉਸ ਦੀ ਨੀਤੀਆਂ ਤੋਂ ਵੱਖਰੀ ਸੀ। ਉਹਨਾਂ ਨੇ ਲਿਖਿਆ, ਤੂੰ ਬਾਦਸ਼ਾਹ ਹੈ, ਪਰ ਤੇਰੀ ਨੀਤੀਆਂ ਨੇ ਤੈਨੂੰ ਅਧਰਮੀ ਬਣਾਇਆ। ਇਹ ਸ਼ਬਦ ਦਰਸਾਉਂਦੇ ਹਨ ਕਿ ਗੁਰੂ ਜੀ ਵਿਅਕਤੀ ਅਤੇ ਉਸ ਦੀਆਂ ਕਰਤੂਤਾਂ ਨੂੰ ਵੱਖਰ ਕਰਕੇ ਵੇਖਦੇ ਸਨ। ਗੁਰੂ ਮਰਿਆਦਾ ਦੇ ਸੁਣਨ ਵਾਲਿਓ, Zafarnama ਸਿਰਫ ਇੱਕ ਪੱਤਰ ਨਹੀਂ ਸੀ, ਸਗੋਂ ਸੱਚ ਦੀ ਜਿੱਤ ਦਾ ਪ੍ਰਤੀਕ ਸੀ। Guru Gobind Singh Ji ਨੇ ਸਾਨੂੰ ਸਿਖਾਇਆ ਕਿ ਅਨਿਆਂ ਅੱਗੇ ਝੁਕਣਾ ਨਹੀਂ, ਸਗੋਂ ਉਸ ਨੂੰ ਲਲਕਾਰਨਾ ਹੈ। ਉਹਨਾਂ ਦੀ ਕਲਮ ਨੇ ਸਾਬਤ ਕੀਤਾ ਕਿ ਸੱਚ ਦੀ ਤਾਕਤ ਸ਼ਸਤਰਾਂ ਤੋਂ ਵੀ ਵੱਧ ਹੈ। ਅੱਜ ਜਦੋਂ ਅਸੀਂ ਇਸ ਜ਼ਫਰਨਾਮੇ ਨੂੰ ਯਾਦ ਕਰਦੇ ਹਾਂ, ਤਾਂ ਆਓ ਅਸੀਂ ਵੀ ਪ੍ਰਣ ਕਰੀਏ ਕਿ ਸਾਡੇ ਜੀਵਨ ਵਿੱਚ ਸੱਚ ਅਤੇ ਧਰਮ ਦਾ ਰਾਹ ਅਪਣਾਵਾਂਗੇ। ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਤੁਹਾਨੂੰ ਅਜਿਹੀਆਂ ਹੋਰ ਪ੍ਰੇਰਕ ਕਹਾਣੀਆਂ ਨਾਲ ਜੋੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।